ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਸਟਰਡ ਬਣਾਉਣੇ ਆ। ਕਸਟਰਡ ਦੇਖਿਓ ਆਪਾਂ ਆਪਣੇ ਤਰੀਕੇ ਨਾਲ ਕਿਵੇਂ ਬਣਾਉਣੇ ਆ। ਆਪਾਂ ਸੁੱਕੇ ਦੁੱਧ ਦਾ ਕਸਟਰਡ ਬਣਾਉਣੇ ਆ। ਤੇ ਸੁੱਕਾ ਆ ਦੇਖੋ, ਸੁੱਕੇ ਦੁੱਧ ਦੇ ਵਿੱਚ ਆਪਾਂ ਕਸਟਰਡ ਘੋਲ ਲਿਆ ਤੇ ਵਿੱਚ ਸੁੱਕੇ ਦੁੱਧ ਦਾ ਪਾਊਡਰ ਘੋਲ ਲਿਆ ਤੇ ਸੁੱਕੇ ਦੁੱਧ 'ਚ ਤਿਆਰ ਕਰਕੇ ਦੇਖਦੇ ਆ। ਜੇ ਫਸਟ ਟਾਈਮ ਬਣਾ ਰਹੇ ਆ ਸੁੱਕੇ ਦੁੱਧ ਦਾ, ਪਹਿਲਾਂ ਤਾਂ ਦੂਜਾ ਹੀ ਬਣਾਉਣੇ। ਹੁਣ ਆਪਾਂ ਵਿੱਚ ਇਲਾਇਚੀਆਂ ਕੁੱਟ ਕੇ ਪਾ ਦਿਆਂਗੇ। ਵਾਹਵਾ ਇਲਾਇਚੀਆਂ ਸਵਾਦ ਲੱਗਦੀਆਂ ਇਹਦੇ 'ਚ। ਜੇ ਆਪਾਂ ਨੂੰ ਲੋੜ ਪਈ ਤਾਂ ਵਿੱਚ ਦੂਜਾ ਦੁੱਧ ਵੀ ਪਾਵਾਂਗੇ। ਜੇ ਆਪਾਂ ਨੂੰ ਗੱਲਬਾਤ ਜਿਹੀ ਨਾ ਬਣਦੀ ਦਿਸੀ ਤਾਂ ਫਿਰ ਦੂਜਾ ਦੁੱਧ ਪਾ ਲਾਂਗੇ। ਅੱਜ ਮੈਂ ਕਿਹਾ ਤੁਸੀਂ ਸਬਜ਼ੀਆਂ ਦੇਖ ਦੇਖ ਕੇ ਅੱਕੇ ਪਏ ਹੋਵੋਗੇ ਤੇ ਅੱਜ ਮੈਂ ਕਿਹਾ ਚੱਲ ਆਪਾਂ ਕਸਟਰਡ ਬਣਾ ਕੇ ਪਾਉਣੇ ਆ। ਹੋਰ ਕੋਈ ਰੈਸਪੀ ਬਣਾਉਣੀ ਤਾਂ ਉਹ ਦੱਸ ਦਿਓ, ਆਪਾਂ ਉਹ ਬਣਾ ਕੇ ਪਾ ਦਿਆਂਗੇ। ਇਲਾਇਚੀ ਦਾ ਫਲੇਵਰ ਨਾ ਵਿੱਚ ਵਧੀਆ ਲੱਗਦਾ ਕਸਟਰਡ ਦੇ। ਸਟੀਲ ਦੇ ਭਾਂਡੇ 'ਚ ਹੀ ਧਰ ਲਿਆ, ਦੇਖੋ ਕਿਵੇਂ ਬਣਦਾ। ਆਹ ਦੇਖੋ, ਥੋੜ੍ਹਾ ਜਿਹਾ ਜ਼ਿਆਦਾ ਹੀ ਸੰਘਣਾ ਹੋ ਚੱਲਿਆ ਤੇ ਹੋਊਗਾ ਸੰਘਣਾ ਇਹ। ਮੈਨੂੰ ਤਾਂ ਐ ਸੀ ਵੀ ਸੁੱਕੇ ਦੁੱਧ ਦਾ ਵਧੀਆ ਬਣਨਾ ਨਹੀਂ, ਪਰ ਬਣੀ ਜਾਂਦਾ। ਇਹਦੇ ਵਿੱਚ ਦੂਜਾ ਦੁੱਧ ਵੀ ਆਪਾਂ ਪਾਉਣੇ ਆ। ਆਹ ਦੇਖੋ, ਸੰਘਣਾ ਹੁੰਦਾ ਜਾਂਦਾ ਤੇ ਇਹਦਾ ਮਤਲਬ ਸੰਘਣਾ ਹੋਊਗਾ ਇਹ। ਤੇ ਹੁਣ ਆਪਾਂ ਦੁੱਧ ਦੂਜਾ ਵੀ ਪਾ ਦਿੰਦੇ ਆ। ਦੂਜਾ ਦੁੱਧ ਵੀ ਪਾਤਾ। ਹੁਣ ਦੇਖਦੇ ਆ ਕਿਵੇਂ ਬਣਦਾ। ਆਹ ਦੇਖੋ, ਹੁਣ ਜੇ ਸੰਘਣਾ ਹੋ ਗਿਆ, ਵਿੱਚ ਉਹ ਪਾ ਦਿਆਂਗੇ ਖੰਡ, ਸ਼ੂਗਰ। ਥੋੜ੍ਹਾ ਜਿਹਾ ਮਿੱਠਾ ਹੀ ਸਵਾਦ ਲੱਗਦਾ ਹੁੰਦਾ ਇਹ ਤਾਂ।
ਆ ਆਪਾਂ ਨਾ ਭਾਂਡਾ ਚੇਂਜ ਕਰਤਾ। ਮੈਨੂੰ ਐਂ ਲੱਗਦਾ ਸੀ ਉਹਦੇ ਵਿੱਚ ਨਾ ਥੱਲੇ ਲੱਗ ਰਿਹਾ ਸਟੀਲ ਦੇ ਚ, ਤੇ ਫਿਰ ਮੈਂ ਤਾਂ ਕਰਕੇ ਇਹ ਚੇਂਜ ਹੀ ਕਰਤਾ। ਉਹ ਘੋਲ ਚ ਮੈਂ ਇਹਦੇ ਚ ਕਰੀ ਬੈਠੀ ਸੀਗੀ। ਤੇ ਹੁਣ ਕਾਜੂ ਤੇ ਬਦਾਮ ਕੱਟੀ ਜਾਂਦੇ ਆ। ਦਾਖਾਂ, ਕਾਜੂ ਤੇ ਬਦਾਮ, ਇਹ ਤਿੰਨੇ ਚੀਜ਼ਾਂ ਹੈਗੀਆਂ ਤੇ ਕੇਲੇ ਆਪਾਂ ਠਾਰ ਕੇ ਪਾਵਾਂਗੇ ਜਦੋਂ ਠੰਡਾ ਹੋ ਗਿਆ, ਤੇ ਦਿਖਾਵਾਂਗੇ ਫਿਰ ਤੁਹਾਨੂੰ ਤਿਆਰ ਕਰਕੇ ਵੀ ਕਿਵੇਂ ਦਾ ਬਣਿਆ ਸੁੱਕੇ ਦੁੱਧ ਦਾ। ਦੂਜਾ ਤਾਂ ਘੁੱਟ ਕੇ ਪਾਇਆ ਆਪਾਂ, ਬਾਹਲਾ ਨਹੀਂ ਪਾਇਆ ਦੂਜਾ। ਬਸ ਹੁਣ ਬਣ ਗਿਆ ਜੀ। ਠਰ ਕੇ ਹੋ ਸਕਦਾ ਸੰਘਣਾ ਹੋ ਜਾਏ, ਇੰਨਾ ਕੁ ਸੰਘਣਾ ਹੋਇਆ, ਬਾਹਲਾ ਸੰਘਣਾ ਨਹੀਂ ਹੋਇਆ ਹੈਗਾ। ਤਾਂ ਠਰ ਕੇ ਮੈਨੂੰ ਲੱਗਦਾ ਸੰਘਣਾ ਹੋ ਜਾਊਗਾ, ਆਪਾਂ ਦੇਖਦੇ ਆਂ ਠਾਰ ਕੇ, ਤੁਹਾਨੂੰ ਦਿਖਾਵਾਂਗੇ ਫਿਰ। ਆ ਦੇਖੋ, ਕਸਟਰਡ ਆਪਣਾ ਠਰ ਗਿਆ ਤੇ ਹੁਣ ਖਾਣ ਲਈ ਪਾ ਰਹੇ ਆ।